ਇੱਕ ਸਨਾਤਨੀ ਆ ਕੋਈ। ਕੁਛ ਗੱਲਾਂ ਉਹਦੀਆਂ ਸਹੀ ਵੀ ਆ, ਕੁਛ ਸਾਡੇ ਹਿਸਾਬ ਨਾਲ, ਪਰ ਨਫ਼ਰਤ ਵੇਖੋ ਕਿੰਨੀ ਉਹਦੇ ਦਿਮਾਗ 'ਚ, ਦਿਲ 'ਚ। ਉਹ ਕਹਿੰਦਾ ਕਿ ਸਿੱਖ ਦੋ ਭਾਗਾਂ 'ਚ ਵੰਡ ਗਏ ਆ, ਮੁਸਲਮਾਨਾਂ ਨੇ ਵੰਡਤੇ ਆ, ਇੱਕ ਖਾਲਿਸਤਾਨੀ ਤੇ ਇੱਕ ਕਿਸਾਨ। ਕਹਿੰਦਾ ਕਿ ਖਾਲਿਸਤਾਨੀ ਇਸ ਕਰਕੇ ਦੇਸ਼ ਵਿੱਚ ਉਤਪਾਤ ਮਚਾ ਰਿਹਾ ਕਿਉਂਕਿ ਸਰਕਾਰ ਬੜੀ ਨਰਮ ਹੈ ਤੇ ਹਿੰਦੂ ਬੜਾ ਨਰਮ ਹੈ। ਸਰਕਾਰ ਦੀ ਨਰਮਤਾ ਤਾਂ ਕਿਸਾਨ ਅੰਦੋਲਨ 'ਚ ਵੀ ਦਿਖ ਰਹੀ ਹੈ ਔਰ ਬਾਕੀ ਜਗ੍ਹਾ ਵੀ ਦਿਖ ਰਹੀ ਆ, ਔਰ ਹਿੰਦੂ ਕਿੰਨਾ ਨਰਮ ਹੈ ਉਹ ਜਗ੍ਹਾ ਜਗ੍ਹਾ ਬਾਰ-ਬਾਰ ਦਿਖਦੀ ਹੈ, ਪਤਾ ਲੱਗਦਾ ਵਾ। ਇਕੱਲੇ ਇਕੱਲੇ ਨੂੰ ਫੜ ਕੇ 100-100 ਜਣਾ ਮਾਰਦੇ ਹੋ, ਕੁੱਟਦੇ ਹੋ, ਉਹ ਸਹਿਸ਼ਨੂਤਾ ਤੁਹਾਡੀ ਦਿਖ ਰਹੀ ਆ। ਔਰ ਇੱਕ ਪੰਜਾਬ 'ਚ ਥੋੜ੍ਹੀ ਜਿਹੀ ਗੱਲ ਹੁੰਦੀ ਹੈ ਤੇ 10-15 ਆਦਮੀਆਂ ਨੂੰ, 20 ਨੂੰ NSA ਲਗਾ ਕੇ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਵਿੱਚ ਸੁੱਟ ਦਿੱਤਾ ਜਾਂਦਾ ਵਾ। ਇਹ ਸਹਿਸ਼ਨੂਤਾ ਵੀ ਦਿਸ ਰਹੀ ਆ। ਔਰ ਹਰਿਆਣੇ ਦੇ ਵਿੱਚ ਸ਼ਰੇਆਮ ਧਮਕੀਆਂ ਦੇ ਕੇ ਮਾਰਿਆ ਕੁੱਟਿਆ ਜਾਂਦਾ ਵਾ ਹਿੰਦੂਆਂ ਦੁਆਰਾ, ਤੇ ਤੀਜੇ ਦਿਨ ਜ਼ਮਾਨਤ ਹੋ ਜਾਂਦੀ ਹੈ। ਸਹਿਸ਼ਨੂਤਾ ਸਰਕਾਰ ਦੀ ਆ ਔਰ ਹਿੰਦੂਆਂ ਦੀ ਆ, ਠੀਕ ਹੈ। ਪਰ ਇੱਕ ਗੱਲ ਉਹਨੇ ਜ਼ਰੂਰ ਕਹੀ ਕਿ ਸਿੱਖ ਪੰਜਾਬ 'ਚੋਂ ਖਤਮ ਹੋ ਜਾਣੇ ਆ, ਕੁਛ ਕੈਨੇਡਾ ਚਲੇ ਜਾਣੇ ਆ ਤੇ ਕੁਛ ਮੁਸਲਮਾਨ ਬਣ ਜਾਣੇ ਆ। ਮੁਸਲਮਾਨ ਨਾ ਵੀ ਬਣਨ, ਉਹਦੀ ਗੱਲ ਨਹੀਂ ਮੰਨਦੇ, ਪਰ ਈਸਾਈ ਜ਼ਰੂਰੀ ਬਣ ਜਾਣੇ ਆ। ਔਰ ਮੁਸਲਮਾਨ ਵੀ ਇਸ ਕਰਕੇ ਬਣ ਜਾਣਗੇ ਕਿਉਂਕਿ ਸਾਡੇ ਲੋਕ ਬੇਵਕੂਫਾਂ ਦੀ ਤਰ੍ਹਾਂ ਮੁਸਲਮਾਨਾਂ ਨੂੰ ਵੀ ਆਪਣੀ ਜਗ੍ਹਾ 'ਤੇ ਜਗ੍ਹਾ ਦੇ ਰਹੇ ਆ। ਔਰ ਹਰ ਜਗ੍ਹਾ ਜਿੱਥੇ ਪਹਿਲਾਂ ਕੋਈ ਮੁਸਲਮਾਨ ਨਹੀਂ ਸੀ, ਉੱਥੇ ਹੁਣ ਸਾਰੇ ਬਾਜ਼ਾਰਾਂ 'ਚ ਮੁਸਲਮਾਨਾਂ ਦੀਆਂ ਦੁਕਾਨਾਂ ਦਿਖਾਈ ਦਿੰਦੀਆਂ, ਮੁਸਲਮਾਨਾਂ ਦੀਆਂ ਦੁਕਾਨਾਂ ਦਿਖਾਈ ਦਿੰਦੀਆਂ। ਗਾਹਕ ਆਵੇ ਨਾ ਆਵੇ, ਉਹਨਾਂ ਨੇ ਲੱਖਾਂ ਦਾ ਸਮਾਨ ਰੱਖ ਕੇ ਬੈਠੇ ਹੋਏ। ਕਿਉਂ? ਉਹ ਕਿਰਾਇਆ ਦਿੰਦੇ ਆ। ਜਿਹੜੀ ਦੁਕਾਨ ਦਾ 5000 ਰੁਪਇਆ ਕਿਰਾਇਆ ਸੀ, ਉਹਦਾ 30,000 ਰੁਪਇਆ ਦੇਣ ਡੇ। ਕਿਉਂ ਦੇਣ ਡੇ, ਕਿਵੇਂ ਦੇਣ ਡੇ, ਇਹ ਸੋਚਣ ਵਾਲੀ ਗੱਲ ਹੈ। ਕਿਸੇ ਦੀ ਤਾਂ ਏਜੰਸੀ ਦੀ, ਕਿਸੇ ਦੀ ਤਾਂ ਪਿੱਛੇ ਉਹਦੇ ਸਪੋਰਟ ਹੈ। ਆ ਸੁਣੋ ਉਹਦੀ ਗੱਲ, ਪਹਿਲਾਂ ਸੁਣ ਲਓ ਤੁਸੀਂ।
हाँ भाई, किसान आंदोलनजीवियों, सिख समाज को मुसलमानों ने दो भागों में विभाजित कर दिया, एक तो सिख और दूसरे खालिस्तानी। अबे खालिस्तानियों, झूठे फर्जी किसान आंदोलनकारियों, अफगानिस्तान में 5 लाख सिख रहते थे, आज वह केवल केवल 5 सिख अपने गुरु ग्रंथ साहिब को छिपाकर अज्ञात हो गए हैं। तुम इस देश में केवल इसलिए नंगा नाच कर रहे हो क्योंकि सरकार असहिष्णु है और हिंदू सहिष्णु है, ठीक है ना? नहीं तो तुम्हारी औकात नहीं थी, तुम 84 के दंगों में पीटे गए और जिसे मीडिया ने भीड़ कहा वह मुसलमान थे। मीडिया दबाव के कारण यह नहीं कह पाए कि मुसलमानों ने 84 के दंगों में सिखों को मारा था, ठीक है ना? ये कान खोलकर अपने भेजे में डाल लेना बात। और तुम बहुत जल्द पंजाब से समाप्त होने जा रहे हो। कुछ तो कनाडा भाग जाएंगे, तुम्हारे में से कुछ तो कनाडा भाग जाएंगे और कुछ हरिजन समाज के ईसाई धर्म परिवर्तन कर लेंगे और बचे कुचे वहां पर मुसलमान, जो तुम्हारा जो मुसलमान प्रेम चल रहा है ना, वो रह जाएंगे और पंजाब से सिख समाप्त हो जाएगा।
ਇਹਦੀ ਸੋਚ ਸਮਝ ਔਰ ਸਿਆਣਪਾ ਤੇ ਇਸ ਗੱਲ ਤੋਂ ਝਮਕਦੀ ਆ ਕਿ 1984 ਵਿੱਚ ਆਪਣੇ ਵੱਲੋਂ ਹਿੰਦੂਆਂ ਵੱਲੋਂ ਕੀਤੇ ਗਏ ਨਰਸੰਹਾਰ ਦੇ ਸਿੱਖਾਂ ਦੇ ਨਸਲਕੁਸ਼ੀ ਨੂੰ ਵੀ ਮੁਸਲਮਾਨਾਂ ਦੇ ਸਿਰ ਮੜ੍ਹ ਰਿਹਾ। ਇਹ ਕੁੱਤੇ ਆ, ਕੁੱਤੇ ਹੀ ਰਹਿਣਗੇ।